ਕਿਸਾਨ ਹੁੰਦਾ ਹੈ, ਠੀਕ ਹੈ, ਤੇ ਉਹ ਰੋਜ਼ ਪਾਣੀ ਭਰਨ ਜਾਂਦਾ ਹੈ ਦੂਰ ਕਿਤੇ, ਤੇ ਜਦੋਂ ਪਾਣੀ ਭਰਨ ਜਾਂਦਾ ਹੈ ਤਾਂ ਇੱਕ ਘੜਾ ਪਿੱਛੇ ਚੱਕਦਾ, ਉਹ ਡੰਡਾ ਲਾ ਕੇ ਨਾ, ਇੱਕ ਘੜਾ ਮੂਹਰੇ ਹੁੰਦਾ ਉਹਦੇ ਕੋਲ, ਇੱਕ ਘੜਾ ਪਿੱਛੇ ਹੁੰਦਾ, ਠੀਕ ਹੈ। ਤਾਂ ਉਹ ਜਿਹੜਾ ਦੋਨੇ ਘੜੇ ਰੱਖਦਾ ਏ ਤਾਂ ਉਹ ਕਹਿੰਦਾ ਇੱਕ ਘੜਾ ਜਿਹੜਾ ਪਿੱਛੇ ਵਾਲਾ ਹੁੰਦਾ ਉਹ ਥੋੜਾ ਜਿਹਾ ਕਰੈਕ ਹੋ ਜਾਂਦਾ, ਤੇ ਜਦੋਂ ਤੱਕ ਉਹ ਘਰੇ ਪਹੁੰਚਦਾ ਹੈਗਾ ਉਹ ਘੜੇ ਦੇ ਵਿੱਚੋਂ ਪਾਣੀ ਅੱਧਾ ਰਹਿ ਜਾਂਦਾ, ਠੀਕ ਹੈ। ਤੇ ਉਹਨੂੰ ਬੜਾ ਅਫਸੋਸ ਹੁੰਦਾ। ਦੂਜਾ ਜਿਹੜਾ ਘੜਾ ਪੂਰਾ ਹੁੰਦਾ ਏ, ਜਿਹਦੇ ਵਿੱਚ ਪੂਰਾ ਪਾਣੀ ਭਰ ਕੇ ਆਉਂਦਾ ਏ, ਪੂਰਾ ਭਰਿਆ ਹੋਇਆ, ਭਰੇ ਹੋਏ ਘੜੇ 'ਚ ਪੂਰਾ ਪਾਣੀ ਆਊਗਾ, ਤੇ ਜਿਹੜਾ ਦੂਜਾ ਕਰੈਕ ਹੋਇਆ ਹੁੰਦਾ ਥੋੜਾ, ਉਹਦੇ ਵਿੱਚ ਘਰੇ ਪਹੁੰਚਦੇ ਪਹੁੰਚਦੇ ਅੱਧਾ ਰਹਿ ਜਾਂਦਾ ਪਾਣੀ, ਉਹਨੂੰ ਬੜਾ ਅਫਸੋਸ ਹੁੰਦਾ। ਤੇ ਜਿਹੜਾ ਭਰਿਆ ਹੋਇਆ ਘੜਾ ਹੈਗਾ ਉਹਦਾ ਮਜ਼ਾਕ ਉਡਾਉਂਦਾ, ਕਹਿੰਦਾ ਤੂੰ ਤਾਂ ਮਾਲਕ ਨਾਲ ਇੰਨੀ ਵੀ ਵਫਾਦਾਰੀ ਨਹੀਂ ਕਰਦਾ ਕਿ ਇਹ ਤੇਰਾ ਘੜਾ ਭਰਿਆ ਰਵੇ, ਵੀ ਤੂੰ ਪਾਣੀ ਵੀ ਪੂਰਾ ਨਹੀਂ ਲੈ ਕੇ ਆਉਂਦਾ, ਮਤਲਬ ਕਿੰਨਾ ਤੂੰ ਵਫਾਦਾਰ ਨਹੀਂ ਹੈਗਾ, ਕਹਿੰਦਾ ਤੂੰ। ਤੇ ਉਹਨੂੰ ਵਿਚਾਰੇ ਨੂੰ ਬੜਾ ਅਫਸੋਸ ਹੁੰਦਾ ਜਿਹੜਾ ਟੁੱਟਿਆ ਹੋਇਆ ਘੜਾ ਹੁੰਦਾ, ਕਹਿੰਦਾ ਵੀ ਗੱਲ ਤਾਂ ਇਹ ਸਹੀ ਕਹਿ ਰਿਹਾ ਵੀ ਮੈਂ ਵਫਾਦਾਰੀ ਨਹੀਂ ਕਰ ਰਿਹਾ ਆਪਣੇ ਮਾਲਕ ਦੇ ਨਾਲ, ਤੇ ਅਗਲਾ ਮੈਨੂੰ ਏਡੀ ਦੂਰੋਂ ਢੋ ਕੇ ਲੈ ਕੇ ਆਉਂਦਾ। ਤੇ ਫਿਰ ਉਹ ਆਪਣੇ ਮਾਲਕ ਨੂੰ ਕਹਿੰਦਾ ਵੀ ਮੈਂ ਤਾਂ ਅੱਜ ਦੱਸ ਦੇਣਾ ਵੀ ਮੈਂ ਵਫਾਦਾਰ ਨਹੀਂ ਹੈਗਾ। ਉਹ ਕਿਸਾਨ ਨੂੰ ਕਹਿੰਦਾ ਵੀ ਮਾਲਕ ਤਾਂ ਮੈਂ ਤੇਰੇ ਲਈ ਵਫਾਦਾਰ ਨਹੀਂ ਹੈਗਾ। ਉਹ ਕਹਿੰਦਾ ਕਿਉਂ? ਕਹਿੰਦਾ ਵੀ ਮੈਂ ਨਾ ਕਰੈਕ ਹੋ ਗਿਆ, ਤੇ ਵੀ ਤਾਂ ਕਰਕੇ ਕਰੈਕ ਹੋਣ ਤੇ ਬਾਅਦ ਵੀ ਜਿਹੜਾ ਮੇਰਾ ਪਾਣੀ ਆ ਉਹ ਅੱਧਾ ਰਹਿ ਜਾਂਦਾ। ਉਹ ਕਹਿੰਦਾ ਮੈਨੂੰ ਪਤਾ ਹੈ। ਕਹਿੰਦਾ ਕੋਈ ਗੱਲ ਨਹੀਂ, ਇਹਦਾ ਗੱਲ ਦਾ ਜਵਾਬ ਮੈਂ ਤੈਨੂੰ ਕੱਲ ਨੂੰ ਦਊਂਗਾ। ਤੇ ਅਗਲੇ ਦਿਨ ਫੇਰ ਉਹੀ ਸੇਮ ਚੀਜ਼ ਹੁੰਦੀ ਹੈ। ਕਹਿੰਦਾ ਬਸ ਤੂੰ ਉਹਨੂੰ ਕਹਿੰਦਾ ਏ ਟੁੱਟੇ ਹੋਏ ਘੜੇ ਨੂੰ, ਥੋੜੇ ਕਰੈਕ ਹੋਏ ਘੜੇ ਨੂੰ, ਕਹਿੰਦਾ ਵੀ ਤੂੰ ਨਾ ਸਿਰਫ ਹੱਸਦਾ ਆਉਣਾ ਏ, ਖੁਸ਼-ਖੁਸ਼ ਆਉਣਾ ਏ। ਤੇ ਉਹ ਕਹਿੰਦਾ ਅੱਛਾ ਠੀਕ ਹੈ, ਕੋਈ ਗੱਲ ਨਹੀਂ, ਕਹਿੰਦਾ ਖੁਸ਼-ਖੁਸ਼ ਆ ਜਾਊਂਗਾ। ਫਿਰ ਅਗਲੇ ਦਿਨ ਉਹ ਖੁਸ਼-ਖੁਸ਼ ਆਉਂਦਾ ਹੈ, ਪਰ ਫਿਰ ਕਿਸਾਨ ਉਹਨੂੰ ਕਹਿੰਦਾ ਵੀ ਅੱਜ ਤੂੰ ਖੁਸ਼-ਖੁਸ਼ ਆਇਆ ਸੀ। ਕਹਿੰਦਾ ਮਾਲਕਾ, ਕਹਿੰਦਾ ਖੁਸ਼-ਖੁਸ਼ ਤਾਂ ਆਇਆ ਸੀ, ਪਰ ਮੈਂ ਓਨਾ ਖੁਸ਼ ਨਹੀਂ ਆਇਆ ਹੈਗਾ ਕਿਉਂਕਿ ਮੈਂ ਤੇਰੇ ਨਾਲ ਵਫਾਦਾਰ ਨਹੀਂ ਹੈਗਾ। ਉਹ ਕਹਿੰਦਾ ਚੱਲ ਫਿਰ ਚੱਲੀਏ। ਉਹ ਕਹਿੰਦਾ ਜਿਹੜੇ ਰਾਹ ਦੇ ਉੱਤੋਂ ਆਏ ਆ ਉੱਤੇ ਫੁੱਲ ਦੇਖੇ ਸੀ ਤੂੰ? ਕਹਿੰਦਾ ਹਾਂ ਦੇਖੇ ਸੀਗੇ। ਕਹਿੰਦਾ ਸਾਰੇ ਤੇਰੇ ਕਰਕੇ ਵੀ, ਸਾਰੇ ਤੇਰੇ ਕਰਕੇ ਉੱਗੇ ਆ। ਕਿਉਂ? ਕਿਉਂਕਿ ਜੇ ਤੇਰੇ ਚੋਂ ਆਉਂਦੇ ਆਉਂਦੇ ਪਾਣੀ ਮੈਂ ਉੱਥੇ ਬੀਜ ਪਾਤੇ ਸੀਗੇ, ਤੇ ਜਿਹੜੇ ਪਾਣੀ ਦੇ ਵਿੱਚੋਂ ਸਿਮ ਸਿਮ ਕੇ ਸਿਮ ਸਿਮ ਕੇ ਉਹ ਪਾਣੀ ਉਹਨਾਂ ਨੂੰ ਪੈਂਦਾ ਰਿਹਾ ਤਾਂ ਉਹ ਫੁੱਲ ਖਿੜ ਗਏ।